ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਣਾਏ ਆ ਬਹੁਤ ਹੀ ਮਜ਼ੇਦਾਰ ਜਿਹੇ ਸਨੈਕਸ, ਜਿਹੜੇ ਕਿ ਬਿਨਾਂ ਆਲੂ ਤੋਂ ਤਿਆਰ ਹੁੰਦੇ ਨੇ ਤੇ ਖਾਣ ਵਿੱਚ ਇੰਨੇ ਜ਼ਿਆਦਾ ਟੇਸਟੀ ਨੇ ਕਿ ਤੁਸੀਂ ਬਾਰ-ਬਾਰ ਬਣਾਇਆ ਕਰੋਗੇ। ਤੇ ਇਹ ਸਵਾਦ ਤੁਹਾਨੂੰ ਉਦੋਂ ਪਤਾ ਲੱਗੂਗਾ ਜਦੋਂ ਤੁਸੀਂ ਬਣਾ ਕੇ ਦੇਖ ਲਏ, ਕਿਉਂਕਿ ਅੱਜ ਬੱਚਿਆਂ ਦੀ ਡਿਮਾਂਡ ਸੀ ਕਿ ਉਹਨਾਂ ਨੇ ਸਨੈਕਸ ਖਾਣੇ ਆ ਤੇ ਦੇਰ ਵੀ ਕਾਫੀ ਹੋ ਚੁੱਕੀ ਸੀ ਤੇ ਆਪਾਂ ਕੱਟਣੇ ਸ਼ੁਰੂ ਕੀਤੇ ਪਿਆਜ਼। ਬਾਕੀ ਜਦੋਂ ਬੱਚੇ ਘਰ ਵਿੱਚ ਹੋਣ ਤਾਂ ਘੰਟੇ ਵਾਲਾ ਕੰਮ 2 ਘੰਟਿਆਂ ਵਿੱਚ ਮੁੱਕਦਾ, ਕਿਉਂਕਿ ਵਿੱਚ ਵਿੱਚ ਇਹਨਾਂ ਨੇ ਆਪਣੀਆਂ ਸ਼ਰਾਰਤਾਂ ਕਰਨੀਆਂ ਹੁੰਦੀਆਂ। ਸਭ ਤੋਂ ਪਹਿਲਾਂ 2 ਲੈ ਲਿਓ ਪਿਆਜ਼, ਉਹਨੂੰ ਬਿਲਕੁਲ ਬਰੀਕ ਕੱਟ ਲਿਓ। ਥੋੜ੍ਹਾ ਜਿਹਾ ਲਿਆ ਆਪਾਂ ਧਨੀਆ ਤੇ ਉਹਨੂੰ ਵੀ ਕੱਟ ਲਿਆ। ਫਿਰ ਲਈਆਂ ਆਪਾਂ 2 ਹਰੀਆਂ ਮਿਰਚਾਂ, ਉਹਨਾਂ ਨੂੰ ਵੀ ਛੋਟਾ ਛੋਟਾ ਕੱਟਿਆ। ਤੁਸੀਂ ਆਪਣੇ ਟੇਸਟ ਦੇ ਅਨੁਸਾਰ ਹਰੀਆਂ ਮਿਰਚਾਂ ਜ਼ਿਆਦਾ ਵੀ ਲੈ ਸਕਦੇ ਹੋ। 5-6 ਕਲੀਆਂ ਲਸਣ ਦੀਆਂ ਤੇ ਬਿਲਕੁਲ ਥੋੜ੍ਹੀ ਜਿਹੀ ਲਈ ਹੈ ਅਦਰਕ, ਉਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਾਂਗੇ। ਚਾਹੋ ਤਾਂ ਤੁਸੀਂ ਚੌਪਰ ਵਿੱਚ ਚੌਪ ਕਰ ਸਕਦੇ ਹੋ, ਤੁਹਾਡੀ ਮਰਜ਼ੀ। ਫਿਰ ਆਪਾਂ ਇਹਦੇ ਲਈ ਲਿਆ ਜੀ ਦਹੀਂ, ਤੇ ਦਹੀਂ ਹੈ ਜਿਹੜਾ ਆਪਣਾ ਸਖਤ ਹੈ, ਜਿਹਨੂੰ ਹੰਕੜ ਕਹਿੰਦੇ ਆ, ਆਪਾਂ ਉਹ ਯੂਜ਼ ਕਰਾਂਗੇ। 2-3 ਘੰਟਿਆਂ ਲਈ ਇਹਨੂੰ ਆਪਾਂ ਛਾਨਣੀ ਵਿੱਚ ਪਾ ਕੇ ਰੱਖਤਾ ਸੀ ਤਾਂ ਕਿ ਇਹਦਾ ਪਾਣੀ ਵਗੈਰਾ ਜਿਹੜਾ ਬਿਲਕੁਲ ਨਿਕਲ ਜੇ। ਦਹੀਂ ਨੂੰ ਛਾਨਣੀ ਵਿੱਚ ਪਾ ਕੇ ਤੁਸੀਂ ਫਰਿੱਜ ਵਿੱਚ ਰੱਖਿਓ, ਕਿਉਂਕਿ ਬਾਹਰ ਪਿਆ ਦਹੀਂ ਹੈ ਜਿਹੜਾ ਉਹ ਖੱਟਾ ਹੋ ਜਾਊਗਾ। ਤੁਸੀਂ ਚਾਹੋ ਤਾਂ ਇੱਥੇ ਸੂਤੀ ਕੱਪੜੇ ਦੀ ਵੀ ਵਰਤੋਂ ਕਰ ਸਕਦੇ ਹੋ। ਸੂਤੀ ਕੱਪੜੇ ਵਿੱਚ ਬੰਨ੍ਹ ਕੇ ਇਹਨੂੰ 4-5 ਘੰਟਿਆਂ ਲਈ ਰੈਸਟ ਤੇ ਰੱਖ ਦਿਓ ਤਾਂ ਦਹੀਂ ਸਖਤ ਹੋ ਜਾਊਗਾ। ਜਿੰਨਾ ਕੁ ਸਮਾਂ ਤੁਸੀਂ ਇਹਦੇ ਲਈ ਕੱਢੋਗੇ, ਇਹਨੇ ਓਨਾ ਹੀ ਸਖਤ ਹੋ ਜਾਣਾ। ਉਸ ਤੋਂ ਬਾਅਦ ਇਹਨੂੰ ਆਪਾਂ ਹਲਕਾ ਜਿਹਾ ਮਿਕਸ ਕਰ ਲਿਆ। ਫਿਰ ਵਿੱਚ ਇਹਦੇ ਪਿਆਜ਼, ਹਰਾ ਧਨੀਆ ਤੇ ਹਰੀਆਂ ਮਿਰਚਾਂ ਪਾ ਦਾਂਗੇ। ਫਿਰ ਪਾਵਾਂਗੇ ਥੋੜ੍ਹੇ ਜ਼ਰੂਰੀ ਜਿਹੇ ਮਸਾਲੇ, ਉਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਉਂਦੇ ਜਾਇਓ। ਸਭ ਤੋਂ ਪਹਿਲਾਂ ਆਪਾਂ ਪਾਇਆ ਦਰਦਰਾ ਕੁੱਟਿਆ ਹੋਇਆ ਅਦਰਕ ਤੇ ਲਸਣ। ਇਹ ਜਿਹਨੂੰ ਪਸੰਦ ਹੈ ਇਹਦਾ ਟੇਸਟ ਉਹ ਪਾ ਲਿਓ, ਨਹੀਂ ਤੁਸੀਂ ਇਹਨੂੰ ਸਕਿੱਪ ਕਰ ਦਿਓ। ਫਿਰ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਚਾਟ ਮਸਾਲਾ, ਕਾਲੀ ਮਿਰਚ, ਜੀਰਾ ਪਾਊਡਰ, ਚਿੱਲੀ ਫਲੇਕਸ, ਇਹ ਸਾਰੀਆਂ ਚੀਜ਼ਾਂ ਆਪਣੇ ਟੇਸਟ ਦੇ ਅਨੁਸਾਰ। ਪਰ ਇਹਦੇ ਵਿੱਚ ਤੁਸੀਂ ਇੱਥੇ ਨਮਕ ਬਿਲਕੁਲ ਨਾ ਪਾਇਓ, ਕਿਉਂਕਿ ਨਮਕ ਜਦੋਂ ਹੀ ਆਪਾਂ ਵਿੱਚ ਪਾਤਾ ਤਾਂ ਪਿਆਜ਼ਾਂ ਨੇ ਆਪਣਾ ਪਾਣੀ ਛੱਡ ਜਾਣਾ ਤੇ ਪਤਲੀ ਹੋ ਜੂਗੀ, ਤੇ ਉਸ ਤੋਂ ਬਾਅਦ ਆਪਣੀ ਸਾਰੀ ਮਿਹਨਤ ਹੈ ਜਿਹੜੀ ਉਹ ਵੀ ਖਰਾਬ ਹੋ ਜੂਗੀ। ਤੇ ਆਪਾਂ ਇਹਦੇ ਵਿੱਚ ਇਹ ਸਾਰੇ ਮਸਾਲੇ ਪਾ ਕੇ ਸਾਈਡ ਤੇ ਰੱਖਤੇ। 3-4 ਲਏ ਆਪਾਂ ਕਾਜੂ ਤੇ ਉਹਨਾਂ ਨੂੰ ਵੀ ਕੁੱਟ ਲਾਂਗੇ, ਬਿਲਕੁਲ ਛੋਟੇ ਛੋਟੇ ਜਿਹੇ ਉਹਦੇ ਪੀਸ ਕਰ ਲਿਓ। 5-6 ਲਵਾਂਗੇ ਆਪਾਂ ਕਿਸ਼ਮਿਸ਼ ਤੇ ਉਹਨੂੰ ਵੀ ਆਪਾਂ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਾਂਗੇ। ਇਹਨਾਂ ਦਾ ਟੇਸਟ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ, ਤੁਸੀਂ ਜ਼ਰੂਰ ਪਾਇਓ। ਬਾਕੀ ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਪਾ ਸਕਦੇ ਹੋ, ਪਰ ਕਿਸ਼ਮਿਸ਼ ਜ਼ਰੂਰ ਪਾਇਓ, ਚਾਹੇ ਕਾਜੂਆਂ ਨੂੰ ਤੁਸੀਂ ਸਕਿੱਪ ਕਰ ਦਿਓ, ਕਿਉਂਕਿ ਇਹਦੇ ਵਿੱਚ ਬੜਾ ਹੀ ਵਧੀਆ ਟੇਸਟ ਦਿੰਦੀਆਂ ਨੇ। ਉਸ ਤੋਂ ਬਾਅਦ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਪਰ ਇੱਥੇ ਆਪਾਂ ਹਜੇ ਨਮਕ ਨਹੀਂ ਪਾਇਆ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਜਿੰਨੇ ਕਿ ਤੁਸੀਂ ਸਨੈਕਸ ਤਿਆਰ ਕਰਨੇ ਆ ਉਸ ਹਿਸਾਬ ਨਾਲ ਤੁਸੀਂ ਆਪਣਾ ਦਹੀਂ ਹੈ ਜਿਹੜਾ ਰੱਖ ਲਿਓ।
ਫਿਰ ਆਪਾਂ ਇਹਦੇ ਲਈ ਲਵਾਂਗੇ ਜੀ ਬ੍ਰੈਡ। ਉਹ ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ ਜਿਹੜੇ ਤੁਹਾਨੂੰ ਪਸੰਦ ਹੈ, ਵਾਈਟ ਲੈ ਲਿਓ, ਬਰਾਊਨ ਲੈ ਲਿਓ। ਫਿਰ ਇਹਨਾਂ ਦੀਆਂ ਸਾਈਡਾਂ ਆਪਾਂ ਉਤਾਰ ਦਾਂਗੇ। ਬ੍ਰੈਡ ਜੇ ਥੋੜ੍ਹਾ ਜਿਹਾ ਵੱਡੇ ਸਾਈਜ਼ ਦਾ ਹੋਵੇ ਤਾਂ ਬਹੁਤ ਵਧੀਆ, ਪਰ ਮੇਰੇ ਕੋਲ ਵੀ ਬੜੇ ਛੋਟੇ ਛੋਟੇ ਜਿਹੇ ਬ੍ਰੈਡ ਸੀ ਤੇ ਇਹਨਾਂ ਨੂੰ ਆਪਾਂ ਸਾਈਡਾਂ ਤੋਂ ਕੱਟਤਾ। ਜਿਸ ਹਿਸਾਬ ਨਾਲ ਤੁਸੀਂ ਸਨੈਕਸ ਤਿਆਰ ਕਰਨੇ ਆ ਓਨੇ ਕੁ ਬ੍ਰੈਡ ਲੈ ਲਿਓ। ਫਿਰ ਆਪਾਂ ਬਿਲਕੁਲ ਲਾਸਟ ਤੇ ਪਾਵਾਂਗੇ ਇਹਦੇ ਵਿੱਚ ਨਮਕ, ਪਰ ਆਪਾਂ ਇਹਦੇ ਵਿੱਚ ਕਾਲਾ ਨਮਕ ਯੂਜ਼ ਕਰਾਂਗੇ, ਸਫੇਦ ਨਮਕ ਤੁਸੀਂ ਨਾ ਪਾਇਓ। ਇਹਨੂੰ ਹਲਕਾ ਜਿਹਾ ਆਪਾਂ ਮਿਕਸ ਕਰ ਲਾਂਗੇ ਤੇ ਫਿਰ ਆਪਾਂ ਲੈ ਲਏ ਜੀ ਬ੍ਰੈਡ। ਬ੍ਰੈਡਾਂ ਨੂੰ ਆਪਾਂ ਕਿਸੇ ਵੀ ਬੇਲਣ ਵਗੈਰਾ ਨਾਲ ਹਲਕੇ ਜਿਹੇ ਪ੍ਰੈਸ ਕਰਾਂਗੇ, ਹੌਲੀ ਹੌਲੀ ਪ੍ਰੈਸ ਕਰਿਓ। ਅੱਜ ਜਿਹੜੇ ਬ੍ਰੈਡ ਸੀ ਮੇਰੇ ਉਹਨਾਂ ਵਿੱਚ ਕਾਫੀ ਸੁਰਾਖ ਜੇ ਸੀਗੇ, ਜਾਲੀਦਾਰ ਬ੍ਰੈਡ ਸੀਗੇ, ਕਿਉਂਕਿ ਕਈ ਵਾਰ ਬ੍ਰੈਡ ਆ ਜਿਹੜੇ ਪੈਕਟ ਦੇ ਵਿੱਚ ਸਹੀ ਨਹੀਂ ਆਉਂਦੇ। ਫਿਰ ਆਪਾਂ ਦੋ ਬ੍ਰੈਡ ਲਏ ਆ, ਇੱਕ ਦੂਜੇ ਦੇ ਉੱਪਰ ਇਸ ਤਰ੍ਹਾਂ ਰੱਖ ਲਾਂਗੇ, ਹਲਕਾ ਜਿਹਾ ਪ੍ਰੈਸ ਕਰਕੇ ਇਹਨੂੰ ਜਿਹੜੀ ਵੀ ਸ਼ੇਪ ਦੇਣੀ ਹੈ ਤੁਸੀਂ ਉਹ ਹੀ ਦੇ ਸਕਦੇ ਹੋ। ਬ੍ਰੈਡਾਂ ਨੂੰ ਆਪਾਂ ਹਲਕਾ ਹਲਕਾ ਜਿਹਾ ਪ੍ਰੈਸ ਕਰ ਲਿਆ ਤੇ ਅੱਜ ਆਪਾਂ ਇਹਨੂੰ ਅਲੱਗ ਜਿਹੇ ਤਰੀਕੇ ਦੀ ਸ਼ੇਪ ਦੇਵਾਂਗੇ, ਜਿਹਦੇ ਨਾਲ ਇਹ ਦੇਖਣ ਵਿੱਚ ਬੜੇ ਹੀ ਵਧੀਆ ਲੱਗਣਗੇ, ਕਿਉਂਕਿ ਸਿੰਪਲ ਸ਼ੇਪਸ ਆਪਾਂ ਬਣਾਉਂਦੇ ਹੀ ਰਹਿੰਦੇ ਆ। ਇੱਕ ਵਾਰੀ ਤੁਸੀਂ ਇਹ ਸ਼ੇਪ ਵੀ ਟਰਾਈ ਕਰਿਓ। ਤਾਂ ਥੋੜ੍ਹਾ ਜਿਹਾ ਆਪਾਂ ਇਹਦੇ ਵਿਚਕਾਰ ਮਟੀਰੀਅਲ ਭਰ ਕੇ, ਪਰ ਇਹਦੇ ਖੂੰਜੇ 'ਚ ਤੁਸੀਂ ਖਾਲੀ ਰੱਖਣੇ ਆ। ਫਿਰ ਇਹਨੂੰ ਕੋਰਨਰ ਤੋਂ ਆਪਾਂ ਫੋਲਡ ਕਰਾਂਗੇ। ਤੇ ਇਹਦੇ ਲਈ ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਰੈਪਰ ਲੈ ਲੈਣਾ, ਤੇ ਮੈਂ ਉਹੀ ਪੈਕਟ ਲੈ ਲਿਆ ਜਿਹਦੇ ਵਿੱਚ ਬ੍ਰੈਡ ਆਏ ਸੀ, ਮੇਰੇ ਕੋਲ ਐਟ ਏ ਟਾਈਮ ਹੋਰ ਨਹੀਂ ਸੀ। ਬ੍ਰੈਡ ਦੇ ਦੋਨੇ ਕੋਰਨਰ ਤੋਂ ਆਪਾਂ ਇਹਨੂੰ ਫੋਲਡ ਕਰ ਲਿਆ ਤੇ ਫਿਰ ਆਪਾਂ ਇਹਨੂੰ ਇਸ ਰੈਪਰ ਦੇ ਵਿੱਚ ਲਪੇਟ ਕੇ ਚੰਗੀ ਤਰ੍ਹਾਂ ਫੋਲਡ ਕਰ ਲਿਓ ਤੇ ਹੱਥਾਂ ਦੇ ਨਾਲ ਜਿਵੇਂ ਕੈਂਡੀ ਪੈਕ ਹੁੰਦੀ ਹੈ ਉਸ ਹਿਸਾਬ ਨਾਲ ਤੁਸੀਂ ਕਰ ਲਿਓ, ਪਰ ਇਹ ਕੰਮ ਤੁਸੀਂ ਥੋੜ੍ਹਾ ਜਿਹਾ ਜ਼ੋਰ ਨਾਲ ਕਰਨਾ ਤੇ ਬ੍ਰੈਡ ਨੂੰ ਵੀ ਉੱਪਰੋਂ ਪ੍ਰੈਸ ਕਰ ਦਿਓ। ਜਦੋਂ ਹੀ ਤੁਸੀਂ ਬਾਹਰੋਂ ਇਹਨੂੰ ਕੱਢੋਗੇ, ਦੇਖੋ ਇਹ ਸੰਖ ਦੀ ਤਰ੍ਹਾਂ ਹੋ ਜਾਊਗਾ, ਜਿਵੇਂ ਸੰਖ ਜੇ ਹੁੰਦੇ ਆ ਵਜਾਉਣ ਵਾਲੇ, ਜਾਂ ਮੋਮੋਸ ਦੀ ਵੀ ਕਈ ਤਰ੍ਹਾਂ ਦੀ ਆਪਾਂ ਸ਼ੇਪ ਬਣਾਉਣੇ ਆ, ਉਸ ਤਰੀਕੇ ਨਾਲ ਇਹ ਤਿਆਰ ਹੋ ਜਾਊਗਾ। ਦੇਖਣ ਵਿੱਚ ਵੀ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ। ਤੇ ਇਸ ਤਰੀਕੇ ਨਾਲ ਬਣਾ ਬਣਾ ਕੇ ਆਪਾਂ ਸਾਈਡ ਤੇ ਰੱਖ ਦਾਂਗੇ। ਪਹਿਲਾਂ ਮੈਂ ਇਹਨਾਂ ਨੂੰ ਕਈ ਤਰ੍ਹਾਂ ਦੀਆਂ ਸ਼ੇਪਸ ਦਿੱਤੀਆਂ ਸੀ, ਸਰਕਲ ਵੀ ਬਣਾਏ ਸੀ, ਪਰ ਬੱਚਿਆਂ ਨੇ ਜਦੋਂ ਮੈਨੂੰ ਇਸ ਤਰ੍ਹਾਂ ਕਰਦੀ ਨੂੰ ਦੇਖ ਲਿਆ ਤਾਂ ਕਹਿੰਦੇ ਸਾਰੇ ਹੀ ਇਸੇ ਤਰ੍ਹਾਂ ਤਿਆਰ ਕਰਨੇ ਆ। ਤੇ ਫਿਰ ਆਪਾਂ ਸਾਰਿਆਂ ਨੂੰ ਹੀ ਇਸੇ ਰੈਪਰ ਵਿੱਚ ਪਾ ਕੇ ਹੌਲੀ ਹੌਲੀ ਫੋਲਡ ਕਰ ਲਿਆ ਤੇ ਸਾਰੇ ਹੀ ਇਸੇ ਤਰ੍ਹਾਂ ਬਣ ਗਈ। ਇਹਨਾਂ ਨੂੰ ਗਿੱਲਾ ਵਗੈਰਾ ਕਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਦਹੀਂ ਹੈ ਜਿਹੜਾ ਆਪਣਾ ਕਾਫੀ ਪਾਣੀ ਛੱਡ ਜੂਗਾ। ਜਦੋਂ ਹੀ ਬ੍ਰੈਡ ਵਿੱਚ ਪਾਉਂਗੇ ਉਹ ਥੋੜ੍ਹਾ ਜਿਹਾ ਗਿੱਲਾ ਹੀ ਹੋਊਗਾ, ਕਿਉਂਕਿ ਪਿਆਜ਼ ਤੇ ਨਮਕ ਆਪਾਂ ਵਿੱਚ ਪਾਇਆ ਹੋਇਆ ਹੈਗਾ। ਤੇ ਤੁਹਾਨੂੰ ਜ਼ਰੂਰਤ ਪਵੇ ਤਾਂ ਥੋੜ੍ਹਾ ਜਿਹਾ ਪਾਣੀ ਤੁਸੀਂ ਹੱਥਾਂ ਨਾਲ ਲਗਾ ਕੇ ਬ੍ਰੈਡ ਨੂੰ ਫੋਲਡ ਕਰਦੇ ਜਾਇਓ। ਤੇ ਤੁਸੀਂ ਇਸ ਤਰੀਕੇ ਨਾਲ ਸਿੰਪਲ ਵੀ ਇਹਨੂੰ ਗੋਲ ਆਕਾਰ ਵਿੱਚ ਬਣਾ ਸਕਦੇ ਹੋ, ਇਹਦੇ ਗੋਲੇ ਜਿਹੇ ਜਿਵੇਂ ਆਪਾਂ ਆਮ ਹੀ ਤਿਆਰ ਕਰਦੇ ਹਾਂ। ਉਸ ਤੋਂ ਬਾਅਦ ਤੇਲ ਨੂੰ ਕਰਾਂਗੇ ਜੀ ਆਪਾਂ ਗਰਮ। ਸਾਰੇ ਆਪਾਂ ਤਿਆਰ ਕਰਕੇ ਸਾਈਡ ਤੇ ਰੱਖ ਲਏ ਤੇ ਜਦੋਂ ਹੀ ਤੇਲ ਤੁਹਾਡਾ ਗਰਮ ਹੋ ਗਿਆ ਤੇ ਇਹਦੇ ਵਿੱਚ ਤੁਸੀਂ ਪਾਉਣੇ ਸ਼ੁਰੂ ਕਰ ਦਿਓ। ਪਰ ਤੇਲ ਨੂੰ ਬਹੁਤ ਜ਼ਿਆਦਾ ਫੁੱਲ ਗਰਮ ਵੀ ਨਾ ਕਰਿਓ ਤੇ ਠੰਡਾ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਠੰਡਾ ਹੋਇਆ ਤਾਂ ਤੇਲ ਹੈ ਜਿਹੜਾ ਇਹਨਾਂ ਦੇ ਅੰਦਰ ਤੱਕ ਚਲਾ ਜਾਊਗਾ। ਜੇ ਜ਼ਿਆਦਾ ਹੀ ਫੁੱਲ ਹੋਇਆ ਤਾਂ ਇਹਨਾਂ ਨੇ 1 ਮਿੰਟ ਵਿੱਚ ਹੀ ਜਲ ਜਾਣਾ। 2 ਕੁ ਮਿੰਟ ਇਹਨਾਂ ਨੂੰ ਪੱਕਣ ਤੇ ਜ਼ਰੂਰ ਲੱਗਣ, ਬਸ ਇੰਨਾ ਕੁ ਟਾਈਮ ਤੁਸੀਂ ਇਹਨਾਂ ਨੂੰ ਜ਼ਰੂਰ ਦੇ ਦੇਣਾ। ਹੌਲੀ ਹੌਲੀ ਫੋਲਡ ਕਰਦੇ ਜਾਇਓ, ਜਿੱਥੇ ਹੀ ਇਹ ਜਗ੍ਹਾ ਜੀ ਬਣਾਉਂਦੇ ਜਾਣਗੇ ਤਾਂ ਤੁਸੀਂ ਉੱਥੇ ਹੋਰ ਪਾਉਂਦੇ ਜਾਇਓ। ਪਰ ਇਹਦੇ ਲਈ ਤੁਸੀਂ ਕੜਾਈ ਥੋੜ੍ਹੀ ਜਿਹੀ ਡੂੰਘੀ ਲੈ ਲਿਓ, ਕਿਉਂਕਿ ਉਹਦੇ ਵਿੱਚ ਤੇਲ ਵੀ ਘੱਟ ਪਊਗਾ ਤੇ ਚੰਗੀ ਤਰ੍ਹਾਂ ਡਿਪ ਵੀ ਹੋ ਜਾਣਗੇ।
ਫਿਰ ਆਪਾਂ ਇਹਨੂੰ ਲਗਾਤਾਰ ਹੌਲੀ ਹੌਲੀ ਕਰਕੇ ਫਰਾਈ ਕਰ ਲਿਆ, ਜਿੰਨੇ ਕਿ ਪੀਸ ਆਪਾਂ ਇਹਦੇ ਤਿਆਰ ਕੀਤੇ ਸੀ। ਬਹੁਤ ਹੀ ਮਜ਼ੇਦਾਰ ਜਿਹੀ ਰੈਸਿਪੀ ਹੈ। ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਦੋਂ ਇੰਨਾ ਕੁ ਵਧੀਆ ਕਲਰ ਇਹਨਾਂ ਨੂੰ ਆ ਗਿਆ, ਤੁਸੀਂ ਨਾਲ ਦੀ ਨਾਲ ਹੀ ਇਹਨਾਂ ਨੂੰ ਬਾਹਰ ਕੱਢਦੇ ਜਾਇਓ। ਬਿਨਾਂ ਆਲੂਆਂ ਤੋਂ ਬਹੁਤ ਹੀ ਮਜ਼ੇਦਾਰ ਜਿਹੇ ਸਨੈਕਸ, ਬੜਾ ਹੀ ਵਧੀਆ ਇਹਨਾਂ ਦਾ ਕਲਰ ਆਊਗਾ, ਬਹੁਤ ਜ਼ਿਆਦਾ ਕ੍ਰਿਸਪੀ ਬਣਨਗੇ। ਜਦੋਂ ਤੁਸੀਂ ਬਣਾ ਕੇ ਦੇਖ ਲਏ, ਸਵਾਦ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਨਾਲ ਹੌਸਲਾ ਵਧਾਈ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਪਿਆਰ, ਸਤਿਕਾਰ ਤੇ ਹੌਸਲੇ ਦੇਣ ਕਰਕੇ ਹੀ ਮੈਂ ਵੀਡੀਓ ਤਿਆਰ ਕਰਦੀ ਹਾਂ। ਫਿਰ ਆਪਾਂ ਲਵਾਂਗੇ ਧਨੀਆ, ਥੋੜ੍ਹਾ ਜਿਹਾ ਲਿਆ ਪੁਦੀਨਾ, ਅੱਧਾ ਚਮਚ ਜੀਰੇ ਦਾ, ਥੋੜ੍ਹੀ ਜਿਹੀ ਅਦਰਕ, ਧਨੀਆ ਪਾਊਡਰ, ਫਿਰ ਜ਼ਰੂਰਤ ਅਨੁਸਾਰ ਪਾ ਦਾਂਗੇ ਨਮਕ, ਤਿੰਨ ਚਾਰ ਪਾਈਆਂ ਹਰੀਆਂ ਮਿਰਚਾਂ, ਜਿੰਨਾ ਕੁ ਤੁਹਾਨੂੰ ਤਿੱਖਾ ਪਸੰਦ ਹੈ ਉਸ ਹਿਸਾਬ ਨਾਲ ਤੁਸੀਂ ਪਾ ਲਿਓ। 2 ਸਪੂਨ ਪਾ ਲਿਓ ਪਾਣੀ ਦੇ ਤੇ ਲਗਾਤਾਰ ਇਹਨੂੰ ਗ੍ਰਾਈਂਡ ਕਰ ਲਿਓ। ਪਹਿਲਾਂ ਪਾਣੀ ਤੁਸੀਂ ਘੱਟ ਪਾਇਓ, ਜਿੰਨੀ ਕਿ ਬਾਅਦ ਵਿੱਚ ਪਤਲੀ ਰੱਖਣੀ ਹੈ ਤੁਸੀਂ ਉਸ ਹਿਸਾਬ ਨਾਲ ਪਾ ਲਿਓ। ਚੰਗੀ ਤਰ੍ਹਾਂ ਗ੍ਰਾਈਂਡ ਕਰਿਓ। ਫਿਰ ਆਪਾਂ ਇਹਦੇ ਵਿੱਚ ਪਾਇਆ ਕੌਲੀ ਦਾ ਚੌਥਾ ਹਿੱਸਾ ਦਹੀਂ ਤੇ ਥੋੜ੍ਹੀ ਜਿਹੀ ਬੂੰਦੀ। ਤੁਸੀਂ ਚਾਹੋ ਤਾਂ ਬੂੰਦੀ ਇਸੇ ਤਰ੍ਹਾਂ ਹੀ ਸਿੱਧੀ ਪਾ ਸਕਦੇ ਹੋ, ਮਤਲਬ ਉਹਨੂੰ ਭਿਉਣ ਵਗੈਰਾ ਦੀ ਕੋਈ ਜ਼ਰੂਰਤ ਨਹੀਂ। ਮੈਂ ਅੱਜ ਦਹੀਂ ਦਾ ਰਾਇਤਾ ਤਿਆਰ ਕਰ ਰਹੀ ਸੀ, ਇਸ ਲਈ ਮੈਂ ਉਹਦੇ ਵਿੱਚੋਂ ਹੀ ਕੱਢ ਕੇ ਵਿੱਚ ਪਾਤੀ ਤੇ ਇਹਨੂੰ ਆਪਾਂ ਗ੍ਰਾਈਂਡ ਕਰ ਲਿਆ ਤੇ ਆਪਣੀ ਮਜ਼ੇਦਾਰ ਜਿਹੀ ਗ੍ਰੀਨ ਸੌਸ ਬਣ ਕੇ ਤਿਆਰ ਹੈ। ਆਪਣੇ ਸਨੈਕਸ ਵੀ ਤਿਆਰ ਹੈ। ਜਦੋਂ ਹੀ ਤੁਸੀਂ ਇਹਨਾਂ ਨੂੰ ਕੱਟਣਾ ਵਿਚਕਾਰੋਂ ਤਾਂ ਹੌਲੀ ਹੌਲੀ ਕੱਟਿਓ, ਕਿਉਂਕਿ ਉੱਪਰੋਂ ਇਹ ਬਹੁਤ ਜ਼ਿਆਦਾ ਕ੍ਰਿਸਪੀ ਹੈ, ਥੋੜ੍ਹਾ ਜਿਹਾ ਟਾਈਮ ਲੱਗਦਾ ਤੇ ਵਿੱਚੋਂ ਸੌਫਟ ਹੁੰਦੇ ਨੇ, ਬਹੁਤ ਹੀ ਮਜ਼ੇਦਾਰ ਬਣ ਕੇ ਤਿਆਰ ਹੁੰਦੇ ਨੇ। ਤੇ ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਬੱਚਿਆਂ ਨੂੰ ਵੀ ਖਵਾਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।